ਡਾਕਟਰ ਸਾਹਿਬ, ਅੱਜ ਜਿਹੜਾ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਵਿਸ਼ੇਸ਼ ਤੌਰ 'ਤੇ ਬੱਚਿਆਂ ਦੇ ਨਾਲ, ਕੁੜੀਆਂ ਦੇ ਨਾਲ, ਕੀ ਸਮਝਦੇ ਹੋ ਕਿ ਅੱਜ ਦੇ ਦੌਰ ਦੇ ਵਿੱਚ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਕੋਈ ਇੱਦਾਂ ਦਾ ਫਰਕ ਨਹੀਂ ਹੈ, ਪਰ ਤੁਸੀਂ ਇੱਦਾਂ ਦੀ ਲੋਹੜੀ ਮਨਾਈ ਹੈ, ਕੀ ਮੈਸੇਜ ਹੈ ਇੱਕ?
ਇਹਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇਹੀ ਮੈਸੇਜ ਹੈ ਕਿ ਧੀਆਂ ਦੀ ਲੋਹੜੀ ਮਨਾਓ। ਜਿਹੜੀਆਂ ਧੀਆਂ ਹੁੰਦੀਆਂ ਹਮੇਸ਼ਾ ਉਹ ਜਿਹੜਾ ਹੈਗਾ ਤੁਹਾਡਾ ਸਮਾਜ ਦੇ ਵਿੱਚ, ਚਾਹੇ ਤੁਸੀਂ ਵਿੱਦਿਆ ਦੀ ਗੱਲ ਕਰ ਲਓ, ਖੇਡਾਂ ਦੀ ਗੱਲ ਕਰ ਲਓ, ਸਾਰੇ ਸਾਰੇ ਪਾਸੇ ਜਿੱਥੇ ਉਹਨਾਂ ਨੂੰ ਮੌਕਾ ਦਿੱਤਾ ਗਿਆ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਇਹ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਪੰਜਾਬ 'ਚ, ਅੱਧੇ ਤੋਂ ਵੱਧ ਜ਼ਿਲ੍ਹਿਆਂ ਦੀ ਜਿਹੜੀਆਂ ਡਿਪਟੀ ਕਮਿਸ਼ਨਰ ਹੈ ਉਹ ਲੇਡੀਜ਼ ਲੱਗੀਆਂ ਹੋਈਆਂ ਔਰ ਬਹੁਤ ਅੱਛਾ ਕੰਮ ਕਰ ਰਹੀਆਂ, ਔਰ ਬਹੁਤ ਸਾਰੇ SSPs। ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵਿਮਨ ਇੰਪਾਵਰਮੈਂਟ ਉਹ ਡਿਫਰੈਂਟ ਤਰੀਕੇ ਦੇ ਨਾਲ ਮੈਸੇਜ ਦਿੰਦੇ ਆ ਵੀ ਜਿਹੜੀ ਧੀਆਂ ਦੀ ਲੋਹੜੀ ਮਨਾ ਕੇ ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ। ਜੇ ਆਪਾਂ ਗੱਲ ਕਰੀਏ, ਜੇ ਧੀਆਂ ਦੀ ਗੱਲ ਕਰੀਏ, ਪੁੱਤਾਂ ਦੀ ਗੱਲ ਕਰੀਏ, ਤਾਂ ਧੀਆਂ ਦੇ ਵਿੱਚ ਜਿਹੜਾ ਹੈਗਾ ਜੇ ਆਪਾਂ ਮਾਲ ਨਿਊਟ੍ਰੀਸ਼ਨ ਕਰੀਏ, ਸਟੰਟਿੰਗ, ਵੇਸਟਿੰਗ ਜਿਹੜਾ ਹੈਗਾ, ਉਹਨਾਂ ਨਾਲ ਕਿਤੇ ਨਾ ਕਿਤੇ ਆਪਣੇ ਸਮਾਜ ਨੇ ਬਹੁਤ ਤਰੱਕੀ ਕੀਤੀ ਆ, ਨੋ ਡਾਊਟ। ਕੁੜੀਆਂ ਬਹੁਤ ਅੱਗੇ ਆਈਆਂ, ਬਹੁਤ, ਜਿਵੇਂ ਮੈਂ ਕਿਹਾ ਵੀ ਡਿਪਟੀ ਕਮਿਸ਼ਨਰ, SSP ਲੱਗੀਆਂ ਹੋਈਆਂ, ਬਟ ਆਮ ਘਰਾਂ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਜਿਹੜੀ ਮੁੰਡੇ ਵਾਸਤੇ ਪ੍ਰੈਫਰੈਂਸ ਹੈ, ਚਾਹੇ ਉਹ ਗੱਲ ਖਾਣੇ ਦੀ ਹੋਵੇ, ਗੱਲ ਪੜ੍ਹਾਈ ਦੀ ਹੋਵੇ, ਗੱਲ ਅੱਗੇ ਵਧਣ ਦੀ ਹੋਵੇ, ਖੇਡਾਂ ਦੀ ਹੋਵੇ। ਆਪਾਂ ਕੁੜੀਆਂ ਨੂੰ ਘਰੇ ਬਿਠਾ ਲੈਣਾ, ਮੁੰਡਿਆਂ ਨੂੰ ਆਪਾਂ ਇਨਕਰੇਜ ਕਰਦੇ ਹਾਂ, ਲੇਕਿਨ ਉਹਨਾਂ ਨੂੰ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਇਹ ਮੈਸੇਜ ਜਿਹੜਾ ਹੈਗਾ ਸਾਡੇ ਮੁੱਖ ਮੰਤਰੀ ਜੀ ਵੱਲੋਂ, ਸਾਡੇ ਸਾਰਿਆਂ ਵੱਲੋਂ, ਸਰਕਾਰ ਵੱਲੋਂ। ਇਸ ਕਰਕੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹ ਸਟੇਟ ਲੈਵਲ ਦਾ ਫੰਕਸ਼ਨ ਹੈ, ਹਰ ਜਗ੍ਹਾ 'ਤੇ ਸਾਰੇ ਪੰਜਾਬ ਦੇ ਵਿੱਚ ਧੀਆਂ ਦੀ ਲੋਹੜੀ ਮਨਾ ਰਹੇ।
ਸਰ, ਸਿਹਤਮੰਦ ਪੰਜਾਬ ਦੀ ਗੱਲ ਕੀਤੀ ਜਾਵੇ, ਕਿਹੜੇ ਹਸਪਤਾਲ ਦੀ ਗੱਲ ਕੀਤੀ, ਜਿਹਨੂੰ ਅਪਗ੍ਰੇਡ ਜਿਹੜੇ ਨੇ ਹੋਰ ਕੀਤੇ ਜਾ ਰਹੇ ਨੇ, ਉਹ ਕਿਹੜੇ ਕਿਹੜੇ ਹਸਪਤਾਲ ਪੰਜਾਬ ਦੇ ਹੋਰ ਨਵੇਂ ਨੇ?
ਹਾਂ, ਪੰਜਾਬ ਦੇ ਸਾਰੇ ਜਿੰਨੇ ਜ਼ਿਲ੍ਹਾ ਹਸਪਤਾਲ ਹੈ ਜੀ, ਤੁਹਾਡਾ ਪਟਿਆਲੇ ਵਾਲੇ ਤੋਂ ਸ਼ੁਰੂਆਤ ਹੋਈ ਹੈ। ਤੁਸੀਂ ਦੇਖੋ ਇੱਥੇ ਕਿੰਨੀਆਂ ਵਧੀਆ ਐਮਰਜੈਂਸੀ ਸਰਵਿਸਿਜ਼ ਮਿਲ ਰਹੀਆਂ। ਉਹ ਕੱਲ੍ਹ ਮੈਂ ਜਲੰਧਰ ਅਤੇ ਆਪਣੇ ਕਪੂਰਥਲੇ ਹੋ ਕੇ ਆਇਆ ਹੈਗਾ, ਪਰਸੋਂ ਮੈਂ ਉੱਥੇ ਸਾਰਾ ਦਿਨ ਉੱਥੇ ਲਗਾਇਆ ਹੈਗਾ। ਉਹਨਾਂ ਨੂੰ ਵੀ ਇਸੇ ਪੈਟਰਨ ਦੇ ਉੱਤੇ ਸਾਰੇ ਪੰਜਾਬ ਦੇ ਜ਼ਿਲ੍ਹਾ ਹਸਪਤਾਲ, ਸਾਰੇ ਐਕਸਰੇ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਅਲਟਰਾਸਾਊਂਡ ਮਸ਼ੀਨਾਂ ਖਰੀਦੀਆਂ ਜਾ ਰਹੀਆਂ, ਦਵਾਈਆਂ ਬਹੁਤ ਸਾਰੀਆਂ ਆ ਰਹੀਆਂ। ਇਸ ਵੇਲੇ ਸਾਡੇ ਕੋਲ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ 150 ਤੋਂ ਜ਼ਿਆਦਾ ਦਵਾਈਆਂ ਅਵੇਲੇਬਲ ਹੈ। ਇਹ ਵੱਧ ਕੇ ਉਹਨਾਂ ਦੀ ਗਿਣਤੀ 250 ਹੋ ਜਾਏਗੀ 15 ਫਰਵਰੀ ਤੱਕ। ਉਹਦੇ ਟੈਂਡਰ ਹੋ ਗਿਆ ਹੋਇਆ, ਮੈਡੀਸਿਨ ਦੀ ਪਰਚੇਜ਼ ਚੱਲ ਰਹੀ ਹੈ, ਟੈਸਟਿੰਗ ਚੱਲ ਰਹੀ ਹੈ।
ਸਰ, ਡਾਕਟਰਾਂ ਦੀ ਗੱਲ ਕੀਤੀ ਜਾਵੇ, ਹੁਣ ਡਾਕਟਰ ਪੂਰੇ ਹੋ ਗਏ? ਕਿਉਂਕਿ ਜਿਸ ਤਰ੍ਹਾਂ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਸਿਹਤ ਦਾ ਮਹਿਕਮਾ ਸਾਂਭਿਆ ਸੀ ਤਾਂ ਡਾਕਟਰਾਂ ਦੀ ਬੜੀ ਕਮੀ ਸੀ, ਹੁਣ ਲੱਗਦਾ ਕਿ ਪੂਰੇ ਹੋ ਗਏ ਡਾਕਟਰ ਕੇ?
ਨਹੀਂ, ਅਜੇ ਪੂਰੇ ਨਹੀਂ ਹੋਇਆ। ਜਿਵੇਂ ਮੁਹੱਲਾ ਕਲੀਨਿਕ ਦੇ ਵਿੱਚ ਡਾਕਟਰਸ ਹੈ ਉਹ 650 ਆ, ਹੁਣ 100 125 ਹੋਰ ਹੁਣ ਜਿਹੜੇ ਉਹਨਾਂ ਦੀ ਇਨੈਗੋਰੇਸ਼ਨ ਹੋ ਜਾਏਗੀ, ਮਤਲਬ ਤਕਰੀਬਨ ਤਕਰੀਬਨ 800 ਦੇ ਨੇੜੇ ਹੋ ਜਾਣਗੇ। ਉਹਨਾਂ 'ਚ ਡਾਕਟਰ ਹੈ, ਟੈਸਟਿੰਗ ਹੋ ਰਹੀ ਹੈ ਔਰ ਦਵਾਈਆਂ ਮਿਲ ਰਹੀਆਂ ਸਾਰੀਆਂ। ਹੁਣ ਜਿਹੜੇ ਸੈਕੰਡਰੀ ਹੋਸਪਿਟਲ ਹੈਗੇ ਆ, ਉਹਦੇ ਵਾਸਤੇ ਡਾਕਟਰ ਦੀ ਸ਼ੋਰਟੇਜ ਹੈ ਪੰਜਾਬ ਦੇ ਵਿੱਚ, ਡਾਕਟਰਸ ਮਿਲ ਨਹੀਂ ਰਹੇ ਹੁਣ ਸਾਡੇ। ਅਤੇ ਇਸ ਕਰਕੇ ਅਸੀਂ ਦੋ ਤਿੰਨ ਨਵੇਂ ਜਿਹੜੇ ਸਟੈਪਸ ਲਏ ਆ ਵੀ ਇੱਕ ਤਾਂ ਜਿਹੜੇ ਡਾਕਟਰ ਰਿਟਾਇਰ ਹੋ ਗਏ 58 'ਤੇ, ਲੇਕਿਨ ਉਹ ਕੰਮ ਕਰਦੇ ਆ, ਨੀਡ ਬੇਸਡ ਉਹਨਾਂ ਦੀ ਹਾਇਰਿੰਗ ਕਰਾਂਗੇ। 65 ਸਾਲ ਤੱਕ 7 ਸਾਲ ਹੋਰ ਮਿਲਣਗੇ ਉਹਨਾਂ ਨੂੰ। ਜਿਹੜੇ ਕੋਈ ਪ੍ਰਾਈਵੇਟ ਡਾਕਟਰ ਹੈ ਜਿੱਥੇ ਨਹੀਂ ਹੈ, ਜਿਵੇਂ ਮਲੇਰਕੋਟਲਾ 'ਚ ਕੋਈ ਪ੍ਰਾਈਵੇਟ ਡਾਕਟਰ ਆ, ਕਹਿੰਦਾ ਜੀ ਮੈਂ 4 ਘੰਟੇ ਲਗਾ ਦਿਆ ਕਰਾਂਗਾ, ਐਮਰਜੈਂਸੀ ਕਰ ਦਾਂਗਾ, ਗਾਇਨੋਕੋਲੋਜਿਸਟ ਹੈ। ਇਸੇ ਤਰ੍ਹਾਂ ਮੁਕਤਸਰ ਦੇ ਵਿੱਚ ਜਿੱਥੇ ਇੱਥੇ ਨਹੀਂ ਹੈ ਸਾਡੇ ਕੋਲ, ਫਾਜ਼ਿਲਕਾ ਦੇ ਵਿੱਚ ਜਾਂ ਜਿਹੜੇ ਬਾਰਡਰ ਬੈਲਟ ਦੇ ਵਿੱਚ, ਉੱਥੇ ਜਿਹੜੇ ਕੋਈ ਪ੍ਰਾਈਵੇਟ ਡਾਕਟਰ ਅਸੀਂ ਉਹਨਾਂ ਨੂੰ ਵੀ ਇੰਪੈਨਲਮੈਂਟ ਮੋਡ 'ਤੇ ਲੈ ਰਹੇ ਹਾਂ। ਕੋਈ ਸਰਵਿਸਿਜ਼ ਸਾਡੀਆਂ ਹੈਗੀਆਂ, ਜਿਵੇਂ ਜੇ ਕਿਤੇ ਅਲਟਰਾਸਾਊਂਡ ਦੀ ਮਸ਼ੀਨ ਖਰਾਬ ਹੋ ਗਈ ਜਾਂ ਨਹੀਂ ਹੈ, ਉਹ ਫਿਰ ਬਾਹਰੋਂ ਕਰਾ ਲੈਣਗੇ, ਪੈਸੇ ਸਰਕਾਰ ਦੇਵੇਗੀ। ਸੋ ਇਸ ਤਰ੍ਹਾਂ ਦੇ ਅਸੀਂ ਸਾਰੇ ਜਿਹੜੇ ਜਿੰਨੇ ਵੀ ਸਟੈਪਸ ਹੈ, ਕਿਉਂਕਿ ਪਿਛਲੇ 25-30 ਸਾਲ ਦਾ ਜਿਹੜਾ ਗੈਪ ਹੈ, ਉਹ ਡਾਕਟਰਸ ਤਾਂ ਹੁਣ ਟ੍ਰੇਨ ਹੋ ਗਏ। ਹਰ ਸਾਲ ਸਾਡੇ ਕੋਲ 300 ਸਪੈਸ਼ਲਿਸਟ ਆਉਂਦੇ ਆ। ਉਹ ਅਸੀਂ ਮੈਂ 2023 ਦੇ ਵਿੱਚ ਪਹਿਲੀ ਵਾਰੀ ਸਾਰੇ ਰੱਖੇ ਆ ਉਹਨਾਂ ਨੂੰ, ਮੈਡੀਕਲ ਕਾਲਜ ਦੀ ਕਮੀ ਪੂਰੀ ਹੋਈ ਆ।
24 'ਚ ਡਿਸਟ੍ਰਿਕਟ ਹਸਪਤਾਲਾਂ ਦੀ ਹੋ ਜਾਏਗੀ। ਫਿਰ ਅਗਲੇ ਸਾਲ ਜਿਹੜੀ ਹੈਗੀ ਆ ਉਹ ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ ਨਾ ਜੀ। ਡਾਕਟਰ ਤੁਸੀਂ ਬਿਲਡਿੰਗ ਨਵੀਂ ਬਣਾ ਸਕਦੇ ਹੋ, ਸਮਾਨ ਖਰੀਦ ਸਕਦੇ ਹੋ, ਡਾਕਟਰ ਤਾਂ ਟ੍ਰੇਨ ਕਰਨੇ ਪੈਣਗੇ।
ਡਾਕਟਰ ਸਾਹਿਬ, ਵਾਰਡਨ ਦੀ ਪ੍ਰੋਬਲਮ ਆ ਰਹੀ ਹੈ ਕਿ ਉਹ ਮਰੀਜ਼ਾਂ ਨੂੰ ਨਾ ਆਪਣੇ ਪਰਿਵਾਰ ਵਾਲੇ ਹੀ ਸਟ੍ਰੈਚਰ 'ਤੇ ਲੈ ਕੇ ਜਾਂਦੇ ਆ।
ਸਰ, ਜਿਸ ਤਰ੍ਹਾਂ ਗੱਲ ਕੀਤੀ ਸਰ,
ਨਹੀਂ, ਮਤਲਬ ਕਿਤੇ ਜਿਹੜੀ ਲੋਕਲ ਲੈਵਲ 'ਤੇ ਕਦੇ ਕਦੇ ਕਿਤੇ ਕਿਤੇ ਮਿਸਮੈਨੇਜਮੈਂਟ ਹੋ ਜਾਂਦੀ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਹੁਣ ਸਟਾਫ ਦਿੱਤਾ ਹੋਇਆ, ਖਾਸ ਕਰਕੇ ਪਟਿਆਲੇ ਦੇ ਵਿੱਚ ਤਾਂ ਕਾਫੀ ਇੰਪਰੂਵਮੈਂਟਸ ਹੋਈ ਆ, ਬਾਕੀ ਜਗ੍ਹਾ 'ਤੇ ਵੀ ਕਰ ਰਹੇ ਹਾਂ ਔਰ ਬਹੁਤ ਅੱਛੀ ਤਰ੍ਹਾਂ ਮੈਨੇਜਡ ਆ ਜਿਹੜੇ ਪਟਿਆਲੇ ਦੀ। ਉਹ ਲੋਕਲ ਜਿਹੜੀ ਤੁਹਾਡੇ ਜਿਵੇਂ ਲੋਕਲ ਚਾਹੇ ਉਹ ਸਿਵਲ ਸਰਜਨ ਆ ਜਾਂ ਆਪਣੇ SMO ਦਾ, ਉਹਨਾਂ 'ਤੇ ਵੀ ਡਿਪੈਂਡ ਕਰਦਾ ਜੀ। ਲੋਕਲ ਮੈਨੇਜਮੈਂਟ ਉਹਨਾਂ ਨੇ ਕਰਨੀ ਆ। ਉਹ ਕਦੇ ਨਾ ਕਦੇ ਕਿਤੇ ਨਾ ਕਿਤੇ ਜਿਹੜੀ ਥੋੜ੍ਹੀ ਮੋਟੀ ਮਤਲਬ ਕੋਈ ਕੁਤਾਹੀ ਕਹਿ ਲਓ ਜਾਂ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਉਹਨੂੰ ਅਸੀਂ ਹੌਲੀ ਹੌਲੀ ਉਹ ਗੈਪ ਨੂੰ ਵੀ ਬ੍ਰਿਜ ਕਰ ਰਹੇ ਹਾਂ। ਇਹਦੇ ਵਾਸਤੇ ਅਸੀਂ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਹੈਗਾ, ਇੱਕ ਐਡਮਿਨਿਸਟ੍ਰੇਟਿਵ ਵਿੰਗ ਬਣਾ ਕੇ ਉਹਦੀ ਸਾਰੇ ਪੰਜਾਬ ਦੇ ਬਹੁਤ ਜਲਦੀ ਜਿਹੜਾ ਹੈਗਾ ਸਾਡੇ ਸਾਰਿਆਂ ਦੇ ਜਿਵੇਂ ਡੈਸ਼ਬੋਰਡ ਬਣਨਗੇ ਸਾਡੇ ਜਿੰਨੇ ਵੀ ਸਿਵਲ ਸਰਜਨ ਆ ਮੇਰੇ 'ਤੇ, ਸੋ ਮੈਨੂੰ ਪਤਾ ਹੋਏਗਾ ਵੀ ਕਿਹੜੇ ਮੁਹੱਲਾ ਕਲੀਨਿਕ 'ਚ ਅੱਜ ਕਿੰਨੇ ਪੇਸ਼ੈਂਟ ਆਏ ਆ, ਕਿਹੜੇ ਹਸਪਤਾਲ 'ਚ ਕਿੰਨੇ ਪੇਸ਼ੈਂਟ ਆਏ ਆ, ਕਿੱਥੇ ਕਿੰਨੀ ਦਵਾਈ ਪਈ ਹੋਈ ਆ, ਕਿੱਥੇ ਮਤਲਬ ਕਿਹੜੀ ਚੀਜ਼ ਦੀ ਕਮੀ ਆ, ਕਿੱਥੇ ਸਟਾਫ ਦੀ ਕੀ ਰਿਪੋਰਟ ਆ, ਕਿਹੜੇ ਡਾਕਟਰ ਨੇ ਕਿੰਨੇ ਆਪਰੇਸ਼ਨ ਕੀਤੇ ਆ ਪਿਛਲੇ ਮਹੀਨੇ। ਉਹ ਸਾਰਾ ਅਸੀਂ ਜਿਹੜਾ ਇੱਕ ਮੋਨੀਟਰਿੰਗ ਸਿਸਟਮ ਵੀ ਕਰ ਰਹੇ ਹਾਂ, ਜਿਹੜਾ ਹੈਲਥ ਇਨਫੋਰਮੇਸ਼ਨ ਮੈਨੇਜਮੈਂਟ ਸਿਸਟਮ ਵੀ ਕਰ ਰਹੇ ਹਾਂ, ਉਹਦੇ ਨਾਲ ਹੋਰ ਬਿਹਤਰ ਹੋਏਗਾ ਜਿਹੜਾ ਲੋਕਾਂ ਦਾ ਰਿਸਪੋਂਸ ਹੋਏਗਾ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਈਡੀ ਦਾ ਸ਼ਿਕੰਜਾ ਕੱਸਿਆ ਜਾ ਰਿਹਾ, ਅੱਜ ਚੌਥਾ ਜਿਹੜਾ ਸੰਮਨ ਆ ਉਹ ਦਿੱਲੀ ਦੇ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਜਾਰੀ ਹੋਇਆ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਲਗਾਤਾਰ ਸੰਮਨ ਦੇ ਬਾਵਜੂਦ ਜਿਹੜਾ ਨਹੀਂ ਪੇਸ਼ ਹੋ ਰਹੇ?
ਇਹ ਤੁਹਾਡੇ ਸਾਹਮਣੇ ਆ ਜੀ, ਜਿਹੜਾ ਮਤਲਬ ਉਹਦੇ 'ਚ ਬੜੇ ਲੀਗਲ ਆਸਪੈਕਟ ਆ। ਸਾਡੇ ਜਿਹੜੇ ਨੈਸ਼ਨਲ ਕਮਿਸ਼ਨਰ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹਦਾ ਜਵਾਬ ਦਿੱਤਾ ਹੋਇਆ। ਮੇਰੇ ਖਿਆਲ ਇਹ ਬਾਕੀ ਸਾਰੀਆਂ ਗੱਲਾਂ ਆਪਾਂ ਲੋਹੜੀ ਵਾਲੇ ਦਿਨ ਨਹੀਂ ਕਰਦੇ, ਫਿਰ ਕਿਤੇ ਕਰ ਲਾਂਗੇ।